ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਖਬਰ ਜੁੜੀ ਆ ਭਾਈ ਬਲਵੰਤ ਸਿੰਘ ਰਾਜੋਆਣਾ, ਜੋ ਬੰਦੀ ਸਿੰਘ ਨੇ, ਜੋ ਕਿ ਕਰੀਬ 29 ਸਾਲਾਂ ਦੇ ਜਿਹੜਾ ਜੇਲ੍ਹ ਦੇ ਵਿੱਚ, ਪਟਿਆਲਾ ਜੇਲ੍ਹ ਦੇ ਵਿੱਚ ਬੰਦ ਨੇ। ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਆ। ਸੁਪਰੀਮ ਕੋਰਟ ਵੱਲੋਂ ਜਿਹੜਾ ਇੱਕ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ ਕਿ 18 ਮਾਰਚ ਤੱਕ ਜੇਕਰ ਕੇਂਦਰ ਸਰਕਾਰ ਫੈਸਲਾ ਲੈਂਦੀ ਆ, ਕੋਰਟ ਨੇ ਕਿਹਾ ਕਿ 18 ਜਿਹੜਾ ਮਾਰਚ ਤੱਕ ਕੇਂਦਰ ਜਿਹੜੀ ਆ ਉਹ ਫੈਸਲਾ ਲਵੇ। ਜੇਕਰ ਕੇਂਦਰ ਫਿਰ ਵੀ ਫੈਸਲਾ ਨਹੀਂ ਲੈਂਦੀ ਤਾਂ ਉਹਨਾਂ ਨੂੰ ਆਖਰੀ ਮੌਕਾ ਗਾ ਜਿਹੜਾ ਇਹ ਦਿੱਤਾ ਜਾ ਰਿਹਾ ਤੇ 18 ਮਾਰਚ ਨੂੰ ਜਿਹੜਾ ਖੁਦ ਸੁਪਰੀਮ ਕੋਰਟ ਦੀ ਅਦਾਲਤ ਜਿਹੜਾ ਕਿ ਫੈਸਲਾ ਸੁਣਾਵੇਗੀ। ਇਹ ਤੁਹਾਨੂੰ ਸਭ ਤੋਂ ਵੱਡੀ ਖਬਰ ਦੱਸ ਦਈਏ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਫਾਂਸੀ ਨੂੰ ਜਿਹੜੀ ਸਜ਼ਾ ਹੈਗੀ, ਉਹਨੂੰ ਉਮਰ ਕੈਦ ਵਿੱਚ ਬਦਲਿਆ ਗਿਆ। ਬਾਅਦ ਦੇ ਵਿੱਚ ਜਿਹੜਾ ਕਿ ਉਸ ਤੋਂ ਨਾਲ ਰੋਸ ਮੁਜ਼ਾਹਰੇ ਹੋਏ ਨੇ ਤੇ ਜਿਸ ਦਿਨ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਜਿਹੜੀ ਫਾਂਸੀ ਸੀ, ਉਸ ਨੂੰ ਇੱਕ ਵਾਰ ਜਿਹੜਾ ਕਿ ਰੁਕਵਾ ਦਿੱਤਾ ਸੀ। ਉਹ ਉਸ ਤੋਂ ਬਾਅਦ ਫਿਰ ਜਿਹੜਾ ਲੰਮਾ ਸਮਾਂ ਗਾ, ਕਰੀਬ 12 ਸਾਲ ਦੇ ਕਰੀਬ ਹੋ ਗਏ ਸਮੇਂ ਨੂੰ, ਤੇ ਉਸ ਤੋਂ ਬਾਅਦ ਜਿਹੜਾ ਪੈਂਡਿੰਗ ਫੈਸਲਾ ਪਿਆ ਗਾ। ਇਸ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਅਤੇ ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਰੋਸ ਮੁਜ਼ਾਹਰੇ ਕੀਤੇ ਗਏ ਸੀ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਜਿਹੜੀ ਫਾਂਸੀ ਨੂੰ ਟਾਲਿਆ ਜਾਵੇ ਤੇ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਵਾਈ ਜਾਵੇ। ਇਸ ਮਾਮਲੇ ਨੂੰ ਲੈ ਕੇ ਜਿਹੜਾ ਕਰੀਬ ਅੱਜ 12 ਸਾਲ ਹੋ ਗਏ ਨੇ ਤੇ ਜਿਹੜਾ ਇਹ ਫੈਸਲਾ ਜਿਉਂ ਦਾ ਤਿਉਂ ਪਿਆ ਗਿਆ ਤੇ ਇਸ ਦੇ ਬਾਬਤ ਵੀ ਭਾਈ ਬਲਵੰਤ ਸਿੰਘ ਰਾਜੋਆਣਾ ਖੁਦ ਕਈ ਵਾਰ ਜਿਹੜੀਆਂ ਚਿੱਠੀਆਂ ਲਿਖ ਚੁੱਕੇ ਨੇ। ਉਹਨਾਂ ਨੇ ਕਿਹਾ ਗਾ ਕਿ ਇਸ ਫੈਸਲੇ ਦਾ ਨਿਪਟਾਰਾ ਜਿਹੜਾ ਕੀਤਾ ਜਾਵੇ ਤੇ ਕਈ ਵਾਰ ਉਹ ਅਦਾਲਤ ਨੂੰ ਚਿੱਠੀਆਂ ਲਿਖ ਚੁੱਕੇ ਨੇ, ਸ਼੍ਰੋਮਣੀ ਕਮੇਟੀ ਨੂੰ ਲਿਖ ਚੁੱਕੇ ਨੇ, ਅਕਾਲ ਤਖਤ ਨੂੰ ਵੀ ਜਿਹੜੀ ਉਹਨਾਂ ਨੇ ਚਿੱਠੀਆਂ ਲਿਖੀਆਂ ਨੇ। ਪਰ ਅੱਜ ਸੁਪਰੀਮ ਕੋਰਟ ਵੱਲੋਂ ਜਿਹੜਾ ਇੱਕ ਵੱਡਾ ਫੈਸਲਾ ਜਿਹੜਾ ਸੁਣਾਇਆ ਗਿਆ ਗਾ। ਇਹ ਫੈਸਲਾ ਹੈ ਕੀ ਆ, ਤੁਹਾਨੂੰ ਦੱਸ ਦਈਏ ਕਿ 1995 ਦੇ ਵਿੱਚ ਉਸ ਸਮੇਂ ਦੇ ਤਤਕਾਲੀ ਮੁੱਖ ਮੰਤਰੀ ਬੇਅੰਤ ਸਿੰਘ, ਜਿਨ੍ਹਾਂ ਨੂੰ ਕਿ ਭਾਈ ਦਿਲਾਵਰ ਸਿੰਘ ਨੇ ਜਿਹੜਾ ਮਨੁੱਖੀ ਬੰਬ ਬਣ ਕੇ ਉਹਨਾਂ ਨੂੰ ਜਿਹੜਾ ਚੰਡੀਗੜ੍ਹ ਵਿੱਚ ਜਿਹੜਾ ਉਡਾ ਦਿੱਤਾ ਸੀ ਅਤੇ ਨਾਲ ਦੇ ਸਾਥੀ ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਪਰਮਜੀਤ ਸਿੰਘ ਭਿਉਰਾ ਤੋਂ ਇਲਾਵਾ ਹੋਰ ਵੱਡੀ ਗਿਣਤੀ ਵਿੱਚ ਜਿਹੜੇ ਨਾਲ ਉਹਦੇ ਸਾਥੀ ਸੀ। ਇਸ ਨੂੰ ਲੈ ਕੇ ਜਿਹੜੀ ਕਿ ਹਾਲੇ ਤੱਕ ਜਿਹੜਾ ਹੈਗਾ ਇੱਕ ਮਾਮਲਾ ਸੀ ਜਿਹੜਾ ਬਾਕੀ ਨੂੰ ਤਾਂ ਜਿਹੜੀ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ। ਜਿਹੜਾ ਭਾਈ ਬਲਵੰਤ ਸਿੰਘ ਰਾਜੋਆਣੇ ਨੇ ਕੋਈ ਉਸ ਸਮੇਂ ਅਪੀਲ ਦਲੀਲ ਕੋਈ ਨਹੀਂ ਜਿਹੜੀ ਲੈਤੀ ਤੇ ਨਾ ਹੀ ਉਹਨਾਂ ਨੇ ਕੋਈ ਵਕੀਲ ਕੀਤਾ। ਇਸ ਨੂੰ ਲੈ ਕੇ ਜਿਹੜਾ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਜਿਹੜਾ ਅਦਾਲਤ ਵੱਲੋਂ ਫਾਂਸੀ ਦਾ ਜਿਹੜਾ ਇੱਕ ਹੁਕਮ ਸੁਣਾ ਦਿੱਤਾ ਸੀ। ਪਰ ਇਸ ਦੇ ਵਿਰੋਧ ਵਿੱਚ ਸਿੱਖ ਜਥੇਬੰਦੀਆਂ ਆਈਆਂ, ਸ਼੍ਰੋਮਣੀ ਕਮੇਟੀ ਆਈ, ਤਾਂ ਹੋਰ ਵੱਖ-ਵੱਖ ਜਿਹੜਾ ਜਥੇਬੰਦੀਆਂ ਵੱਲੋਂ ਇਹਦਾ ਪੂਰਾ ਜਿਹੜਾ ਪੰਜਾਬ ਦੇ ਵਿੱਚ, ਯਾਨੀ ਕਿ ਭਾਰਤ ਦੇ ਵਿੱਚ ਵਿਰੋਧ ਕੀਤਾ ਗਿਆ ਇਹਦੀ ਫਾਂਸੀ ਨੂੰ ਲੈ ਕੇ।
ਪਰ ਉਸ ਸਮੇਂ ਇੱਕ ਜਿਹੜੀ ਫਾਂਸੀ ਸੀ ਇਹ ਜਿਹੜੀ ਟਾਲ ਦਿੱਤੀ ਸੀ, ਪਰ ਅੱਜ ਜਿਹੜੇ ਉਸ ਫਾਂਸੀ ਟਾਲੀ ਨੂੰ ਹੋਈ ਨੂੰ ਜਿਹੜਾ ਪੂਰੇ 12 ਸਾਲ ਹੋ ਚੁੱਕੇ ਨੇ ਤੇ ਇਸ 12 ਸਾਲਾਂ ਦੇ ਬਾਅਦ ਜਿਹੜਾ ਕਿ ਅੱਜ ਸੁਪਰੀਮ ਕੋਰਟ ਦੇ ਵਿੱਚ ਫੈਸਲਾ ਹੋਇਆ। ਅੱਜ ਜਿਹੜੀ ਕਿ ਤਰੀਕ ਸੀ, ਅੱਜ ਸੁਪਰੀਮ ਕੋਰਟ ਨੇ ਕਿਹਾਗਾ ਕਿ ਜਿਹੜਾ ਕਿ ਇਹ ਫੈਸਲਾ ਗਾ, ਕੇਂਦਰ ਸਰਕਾਰ ਜੇਕਰ 18 ਮਾਰਚ ਤੱਕ ਇਸ ਫੈਸਲੇ ਨੂੰ ਨਹੀਂ ਨਿਪਟਾਉਂਦੀ ਤਾਂ ਖੁਦ ਜਿਹੜੀ ਕਿ ਅਦਾਲਤ ਇਸ ਦਾ ਜਿਹੜਾ ਫੈਸਲਾ ਕਰੇਗੀ। ਇਸ ਵਿੱਚ ਆਪਾਂ ਦੱਸ ਦਈਏ ਕਿ ਤੁਹਾਨੂੰ ਐਸ ਜੀ ਤੋਮਰ ਨੇ ਵੀ ਕਿਹਾਗਾ ਕਿ ਉਸ ਸਮੇਂ ਦੇ ਜਿਹੜਾ ਤਤਕਾਲੀ ਮੁੱਖ ਮੰਤਰੀ ਨਾਲ ਜੁੜਿਆ ਹੋਇਆ ਇੱਕ ਮਾਮਲਾ ਗਾ, ਇਸ ਨੂੰ ਜਿਹੜਾ ਕਿ ਕੇਂਦਰ ਸਰਕਾਰ ਨੇ ਅਜੇ ਤੱਕ ਜਿਹੜਾ ਨਿਪਟਾਰਾ ਨਹੀਂ ਕੀਤਾ। ਹੁਣ ਇਸ ਨੂੰ ਲੈ ਕੇ ਜਿਹੜੀ ਕਿ ਸੁਪਰੀਮ ਕੋਰਟ ਨੇ ਜਿਹੜਾ ਉਹ ਸਖਤ ਰੁਖ ਅਪਣਾਇਆ ਗਾ। ਹੁਣ 18 ਮਾਰਚ 2025 ਨੂੰ ਜੇਕਰ ਉਸ ਤੋਂ ਪਹਿਲਾਂ ਪਹਿਲਾਂ ਕੇਂਦਰ ਸਰਕਾਰ ਜੇਕਰ ਕੋਈ ਫੈਸਲਾ ਨਹੀਂ ਸੁਣਾਉਂਦੀ ਤਾਂ 18 ਮਾਰਚ ਨੂੰ ਖੁਦ ਫੈਸਲਾ ਜਿਹੜਾ ਕਿ ਉਹ ਆਪਣੀ ਕਹਿੰਦਾ ਸੁਪਰੀਮ ਕੋਰਟ ਦਾ ਜਿਹੜਾ ਜੱਜ ਸੁਣਾਵੇਗਾ। ਇਹਦੇ ਵਿੱਚ ਕੀ ਫੈਸਲਾ ਆਵੇਗਾ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਇੱਕ ਐਸਾ ਟਾਈਮ ਤੁਹਾਨੂੰ ਦੱਸ ਦਈਏ ਕਿ 29 ਸਾਲਾਂ ਦੇ ਜਿਹੜਾ ਕਿ ਆਪਾਂ ਕਹਿ ਲਈਏ ਜੇਕਰ ਉਮਰ ਕੈਦ ਹੁੰਦੀ ਆ ਤੇ ਉਮਰ ਕੈਦਾਂ ਤੋਂ ਜਿਹੜੀਆਂ ਸਜ਼ਾ ਨੇ ਜਿਹੜੀਆਂ ਉਸ ਸਮੇਂ ਦੇ ਸਿੰਘ ਨੇ ਜਿਹੜੇ ਉਹ ਦੁੱਗਣੀਆਂ ਦੁੱਗਣੀਆਂ ਕੱਟ ਚੁੱਕੇ ਨੇ। ਪਰ ਇੱਕ ਇਕੱਲਾ ਜਿਹੜਾ ਇੱਕ ਸਿੰਘ ਸੀ ਜਿਹੜਾ ਇਹੋ ਜਿਹਾ ਭਾਈ ਬਲਵੰਤ ਸਿੰਘ ਰਾਜੋਆਣਾ, ਜਿਸ ਨੂੰ ਕਿ ਫਾਂਸੀ ਦੀ ਸਜ਼ਾ ਹੋਈ ਸੀ, ਉਹਨਾਂ ਨੇ ਕਿ ਕੋਈ ਵੀ ਆਪਣਾ ਵਕੀਲ ਖੜਾ ਨਹੀਂ ਕੀਤਾ ਸੀ, ਇਸ ਕਰਕੇ ਜਿਹੜਾ ਉਹਨਾਂ ਨੂੰ ਫਾਂਸੀ ਦੀ ਸਜ਼ਾ ਜਿਹੜੀ ਸੁਣਾਈ ਗਈ ਸੀ। ਇਸ ਦੇ ਬਾਬਤ ਜਿਹੜਾ ਉਸ ਟਾਈਮ ਦੇ ਜਿਹੜਾ ਮੁੱਖ ਮੰਤਰੀ ਸੀ ਪ੍ਰਕਾਸ਼ ਸਿੰਘ ਬਾਦਲ, ਉਹਦੀ ਭਾਈਵਾਲ ਪਾਰਟੀ 'ਚ ਜਿਹੜੀ ਆਪਾਂ ਕਹਿ ਦਈਏ ਕਿ ਜਿਹੜੀ ਨਰਿੰਦਰ ਮੋਦੀ ਤੇ ਅੱਜ ਵੀ ਜਿਹੜੀ ਨਰਿੰਦਰ ਮੋਦੀ ਦੀ ਸਰਕਾਰ ਆ, ਉਸ ਸਮੇਂ ਜਿਹੜਾ ਇਹ ਫੈਸਲਾ ਸੀ ਉਹ ਟਾਲ ਦਿੱਤਾ ਗਿਆ ਸੀ। ਤੇ ਉਸ ਫੈਸਲੇ ਨੂੰ ਲੈ ਕੇ ਜਿਹੜਾ ਕਿ ਨਿੱਤ ਬਲਵੰਤ ਸਿੰਘ ਰਾਜੋਆਣਾ ਵੱਲੋਂ ਜਿਹੜੀਆਂ ਲਗਾਤਾਰ ਜਿਹੜੀਆਂ ਚਿੱਠੀਆਂ ਲਿਖੀਆਂ ਜਾ ਰਹੀਆਂ ਸੀ, ਉਹ ਆਪਣੀ ਭੈਣ ਰਾਹੀਂ ਵੀ ਜਿਹੜੀਆਂ ਚਿੱਠੀਆਂ ਭਜਾਉਂਦਾ ਸੀ ਤੇ ਉਹਨਾਂ ਨੇ ਖੁਦ ਵੀ ਗੁਹਾਰ ਲਾਈ ਹੈ ਕਿ ਜਿਹੜਾ ਉਹਨਾਂ ਦਾ ਇਹ ਫੈਸਲਾ ਜਿਹੜਾ ਲਟਕਿਆ ਪਿਆ ਗਾ, ਇਹਦਾ ਇੱਕ ਪਾਸਾ ਕੀਤਾ ਜਾਵੇ। ਪਰ ਹੁਣ ਜਿਹੜਾ ਅੱਜ ਸੁਣਵਾਈ ਹੋਈ ਆ ਸੁਪਰੀਮ ਕੋਰਟ ਦੇ ਵਿੱਚ, ਉਹਨਾਂ ਸੁਪਰੀਮ ਕੋਰਟ ਨੇ ਇਹ ਜਿਹੜਾ ਵੱਡੀ ਹਦਾਇਤ ਕਰ ਦਿੱਤੀ ਹੈ ਕੇਂਦਰ ਸਰਕਾਰ ਨੂੰ। ਉਹਨਾਂ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਆਉਣ ਵਾਲੇ ਜਿਹੜੇ 18 ਮਾਰਚ 2025 ਨੂੰ ਤੋਂ ਪਹਿਲਾਂ ਪਹਿਲਾਂ ਕੋਈ ਫੈਸਲਾ ਨਹੀਂ ਲੈਂਦੀ, ਨਹੀਂ ਸੁਣਾ ਦਿੰਦੀ, ਉਸ ਤੋਂ ਬਾਅਦ ਖੁਦ ਸੁਪਰੀਮ ਕੋਰਟ ਜਿਹੜੀ ਕਿ ਫੈਸਲਾ ਸੁਣਾਵੇਗੀ। ਤੇ ਆਖਰੀ ਮੌਕਾ ਜਿਹੜਾ ਹੈਗਾ ਕੇਂਦਰ ਸਰਕਾਰ ਨੂੰ ਕੋਰਟ ਵੱਲੋਂ ਦਿੱਤਾ ਗਿਆ ਗਾ। ਹੁਣ ਤੁਹਾਨੂੰ ਕੀ ਲੱਗਦਾ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਸੁਪਰੀਮ ਕੋਰਟ ਵੱਲੋਂ ਜਿਹੜਾ ਉਮਰ ਕੈਦ ਸੁਣਾਈ ਜਾਊਗੀ ਜਾਂ ਫਿਰ ਰਿਹਾਈ ਕੀਤੀ ਜਾਊਗੀ ਜਾਂ ਫਿਰ ਫਾਂਸੀ ਦੀ ਸਜ਼ਾ ਜਿਹੜੀ ਸੁਣਾਈ ਜਾਊਗੀ? ਇਹਦੇ ਬਾਬਤ ਤੁਸੀਂ ਆਪਣਾ ਕੀ ਸੋਚਦੇ ਹੋ? ਤੁਸੀਂ ਕਮੈਂਟ ਵੀ ਜਿਹੜੇ ਜ਼ਰੂਰ ਕਰਨੇ ਨੇ, ਕਿਉਂਕਿ ਜਿਹੜਾ ਇਹ ਮਾਮਲਾ ਗਾ ਬੜਾ ਪੁਰਾਣਾ ਮਾਮਲਾ ਗਾ, 1995 ਦਾ ਜਿਹੜਾ ਇਹ ਮਸਲਾ ਗਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਸ ਸਮੇਂ ਦੇ ਮੁੱਖ ਮੰਤਰੀ ਬੇਅੰਤ ਸਿੰਘ ਦੇ ਜਿਹੜਾ ਕਿ ਲੋਕਾਂ ਦੇ ਇੱਕ ਨੌਜਵਾਨਾਂ ਦੇ ਸਿੱਖ ਬੱਚਿਆਂ ਦੇ ਝੂਠੇ ਪੁਲਿਸ ਮੁਕਾਬਲੇ ਜਿਹੜੇ ਬਣਾਉਣੇ ਸ਼ੁਰੂ ਕਰ ਦਿੱਤੇ ਸਨ ਇਸ ਨੂੰ ਦੇਖਦੇ ਹੋਏ ਜਿਹੜੇ ਕਿ ਸਿੱਖਾਂ ਵੱਲੋਂ ਇੱਕ ਰੋਹ ਜਾਗਿਆ, ਉਸ ਰੋਹ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਸਮੇਤ ਜਿਹੜੇ ਹੋਰ ਸਿੰਘ ਨਾਲ ਸੀ, ਜਿਹੜੇ ਕਿ ਅੱਜ ਵੀ ਬੰਦੀ ਸਿੰਘ ਨੇ ਉਹ, ਜਿਨ੍ਹਾਂ ਆਪਣੀਆਂ ਸਜ਼ਾਵਾਂ ਤੋਂ ਵੱਧ, ਉਮਰ ਤੋਂ ਵੱਧ ਜਿਹੜੀਆਂ ਸਜ਼ਾਵਾਂ ਕੱਟ ਚੁੱਕੇ ਨੇ, ਪਰ ਭਾਈ ਦਿਲਾਵਰ ਸਿੰਘ ਨੇ ਆਪਣੇ ਸਰੀਰ ਦੇ ਨਾਲ ਬੰਬ ਬੰਨ੍ਹ ਕੇ, ਮਨੁੱਖੀ ਬੰਬ ਬੰਨ੍ਹ ਕੇ ਉਦੋਂ ਮੁੱਖ ਮੰਤਰੀ ਬੇਅੰਤ ਸਿੰਘ ਦਾ ਜਿਹੜਾ ਦੇਹਾਂਤ ਕਰ ਦਿੱਤਾ ਸੀ ਅਤੇ ਨਾਲ ਹੋਰ ਵੀ ਕਈ ਜਿਹੜੇ ਉਹਦੇ ਸਾਥੀ ਸੀ, ਉਹਨਾਂ ਦਾ ਵੀ ਜਿਹੜਾ ਉਸ ਟਾਈਮ ਦੀ ਜਿਹੜੀ ਇੱਕ ਆਪਾਂ ਇਹ ਕਹਿ ਲਈਏ ਕਿ ਆਪਣੀ ਮੌਤ ਉਹਨਾਂ ਨੂੰ ਵੀ ਗਵਾਉਣੀ ਪਈ ਆਪਣਾ ਆਪ। ਇਸ ਮਸਲੇ ਨੂੰ ਲੈ ਕੇ ਜਿਹੜਾ ਬਾਹਲਾ ਟਾਈਮ ਜਿਹੜਾ ਕਿ ਰਵਨੀਤ ਬਿੱਟੂ ਆ, ਜੋ ਕਿ ਹੁਣ ਵੀ ਮੰਤਰੀ ਆ, ਉਸ ਟਾਈਮ ਵੀ ਜਿਹੜਾ ਕਾਂਗਰਸ ਦੇ ਵਿੱਚ ਕਾਫੀ ਟਾਈਮ ਜਿਹੜਾ ਮੰਤਰੀ ਰਿਹਾ ਗਾ, ਉਹਨਾਂ ਵੀ ਸਮੇਂ ਸਿਰ ਤੇ ਜਿਹੜੀ ਮੰਗ ਕੀਤੀ ਸੀ। ਇੱਕ ਵਾਰੀ ਉਹਨਾਂ ਨੇ ਇਹ ਬਿਆਨ ਵੀ ਦਿੱਤਾ ਸੀ ਕਿ ਜੇਕਰ ਮੋਦੀ ਸਰਕਾਰ ਕਿਸਾਨੀ ਮੰਗਾਂ ਦੇ ਜਿਹੜੇ ਤਿੰਨ ਕਾਲੇ ਕਾਨੂੰਨ ਬਣਾਏ ਹੋਏ ਨੇ, ਜੇਕਰ ਉਹ ਕਾਨੂੰਨ ਮੰਨ ਲੈਂਦੀ ਆ ਤੇ ਵਾਪਸ ਲੈ ਲੈਂਦੀ ਆ ਕਾਨੂੰਨ, ਤਾਂ ਉਹ ਭਾਈ ਬਲਵੰਤ ਸਿੰਘ ਰਾਜੋਆਣੇ ਦਾ ਜਾਂ ਜਗਤਾਰ ਸਿੰਘ ਹਵਾਰੇ ਦਾ ਵਿਰੋਧ ਨਹੀਂ ਕਰਨਗੇ ਜਾਂ ਉਹਨਾਂ ਦਾ ਪਰਿਵਾਰ। ਇਸ ਨੂੰ ਲੈ ਕੇ ਵੀ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ। ਪਰ ਇਹ ਬਿਆਨ ਆ ਜਿਹੜਾ ਕਿ ਕਈ ਵਾਰ ਜਿਹੜਾ ਰਵਨੀਤ ਬਿੱਟੂ ਬਦਲ ਚੁੱਕਿਆ ਗਾ, ਕਦੇ ਕੋਈ ਬਿਆਨ ਦੇ ਦਿੰਦਾ, ਕਦੇ ਕੋਈ ਬਿਆਨ ਦੇ ਦਿੰਦਾ। ਹੁਣ ਇਸ ਨੂੰ ਲੈ ਕੇ ਜਿਹੜਾ ਇੱਕ ਅਹਿਮ ਫੈਸਲਾ ਜਿਹੜਾ 18 ਮਾਰਚ ਤੱਕ ਜਿਹੜੀ ਸੁਣਵਾਈ ਹੋਣੀ ਆ, ਇਹ ਤੈਅ ਹੋ ਚੁੱਕਿਆ ਗਾ। ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਜੇਕਰ 18 ਮਾਰਚ ਤੋਂ ਪਹਿਲਾਂ ਪਹਿਲਾਂ ਕੇਂਦਰ ਸਰਕਾਰ ਉਹਨੂੰ ਰਿਹਾ ਨਹੀਂ ਕਰਦੀ ਤੇ ਜਾਂ ਉਹਨੂੰ ਉਹਦੀ ਫਾਂਸੀ ਨੂੰ ਜਿਹੜੀ ਉਮਰ ਤਬਦੀਲ ਵਿੱਚ ਉਹ ਕਰਦੀ ਆ ਤਾਂ ਠੀਕ ਆ, ਤੇ ਨਹੀਂ ਸੁਪਰੀਮ ਕੋਰਟ ਵੱਲੋਂ ਖੁਦ ਜਿਹੜਾ ਫੈਸਲਾ ਸੁਣਾਇਆ ਜਾਵੇਗਾ। ਇਹ ਇੱਕ ਤੁਹਾਨੂੰ ਸਭ ਤੋਂ ਵੱਡੀ ਤੇ ਅਹਿਮ ਖਬਰ ਸੁਣਾ ਦਿੱਤੀ ਆ। ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣੇ ਆ ਕੀ ਤੁਸੀਂ ਸੋਚਦੇ ਹੋ ਕਿ ਉਸ ਟਾਈਮ ਦੇ ਮੁੱਖ ਮੰਤਰੀ ਬੇਅੰਤ ਸਿੰਘ, ਜਿਨ੍ਹਾਂ ਨੇ ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਹਜ਼ਾਰਾਂ ਨੌਜਵਾਨਾਂ ਦਾ ਜਿਹੜਾ ਕਤਲੇਆਮ ਕੀਤਾ ਸੀ ਤੇ ਉਸ ਦੇ ਹੀ ਚੱਲਦਿਆਂ ਜਿਹੜਾ ਕਿ ਇਹਨਾਂ ਸਿੰਘਾਂ ਨੇ ਇੱਕ ਵੱਡਾ ਜਿਹੜਾ ਫੈਸਲਾ ਲੈਤਾ ਸੀ। ਤੇ ਹੁਣ ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਭਾਈ ਬਲਵੰਤ ਸਿੰਘ ਨੂੰ ਰਾਜੋਆਣੇ ਨੂੰ ਜੋ ਸਰਕਾਰ ਨੇ ਕਿਹਾ ਸੀ ਕਿ ਰਿਹਾ ਕਰਨਾ ਚਾਹੀਦਾ ਗਾ ਜਾਂ ਉਮਰ ਕੈਦ ਵਿੱਚ ਤਬਦੀਲ ਹੋਣੀ ਚਾਹੀਦੀ ਹੈ ਫਾਂਸੀ ਦੀ ਸਜ਼ਾ, ਜਾਂ ਫਿਰ ਫਾਂਸੀ ਦੀ ਸਜ਼ਾ ਹੀ ਬਰਕਰਾਰ ਰੱਖੀ ਜਾਵੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।